ਦੋਸਤੋ, ਅੱਜ ਇੱਕ ਮੇਰੇ ਹੱਥ 'ਚ ਕਾਗਜ਼ ਲੱਗਿਆ ਹੈ ਜਿਹੜਾ ਕਿ 2017 ਦੀਆਂ ਚੋਣਾਂ ਮੌਕੇ ਦਾ ਹੈ ਤੇ ਉਹ ਅਰਵਿੰਦ ਕੇਜਰੀਵਾਲ ਦਾ। ਅਰਵਿੰਦ ਕੇਜਰੀਵਾਲ ਦਾ ਇਕਰਾਰਨਾਮਾ ਹੈ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਨਾਮ। ਮੈਨੀਫੈਸਟੋ ਦੇ ਰੂਪ 'ਚ ਹੈ, ਪਰ ਲਿਖਿਆ ਇਕਰਾਰਨਾਮਾ ਹੈ, ਜਿਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 4 ਸਾਲ ਹੋ ਗਏ ਆ, ਪਰ ਇਹਨਾਂ ਲਗਭਗ 16 ਗੱਲਾਂ ਦੇ ਵਿੱਚੋਂ 2 ਗੱਲਾਂ ਵੀ ਨੇਪਰੇ ਨਹੀਂ ਚੜ੍ਹੀਆਂ। ਬੇਸ਼ੱਕ ਇਹ ਕਹਦੇ ਆਮ ਆਦਮੀ ਪਾਰਟੀ ਕਿ 17 ਦਾ ਸੀ ਜੀ, 22 ਦੇ ਵਿੱਚ ਸਾਡੀਆਂ ਹੋਰ ਗੱਲਾਂ ਸੀ। 17 ਤੇ 22 ਕਿਸਾਨ ਤੇ ਮਜ਼ਦੂਰ ਤਾਂ ਉਹੀ ਹੈ, ਤੁਹਾਡੇ ਹੀ ਵਾਅਦੇ ਹੈ। ਮੈਂ ਵਾਅਦੇ ਚੇਤੇ ਕਰਾਉਣ ਲੱਗਿਆ ਕਿ ਜਿਹੜੇ ਇਹਨਾਂ ਨੇ ਕੀਤੇ ਸੀ, ਖਾਸ ਕਰਕੇ ਸਭ ਤੋਂ ਪਹਿਲਾ ਵਾਅਦਾ, ਹਾਲਾਂਕਿ ਉਹ 5 ਨੰਬਰ ਤੇ ਹੈ, ਪਰ ਮੈਂ ਉਹ ਯਾਦ ਕਰਾਉਣਾ ਕਿਉਂਕਿ ਇਸ ਸਮੇਂ ਸਭ ਤੋਂ ਵੱਧ ਚਰਚਾ ਉਸੇ ਦੀ ਹੈ। ਉਸ ਵਾਅਦਿਆਂ ਦੇ ਵਿੱਚ 15-16 ਵਾਅਦੇ ਕੀਤੇ ਸੀ ਤੇ ਜਿਨ੍ਹਾਂ ਦੇ ਵਿੱਚ ਖੇਤ ਮਜ਼ਦੂਰਾਂ ਤੇ ਕਿਸਾਨਾਂ ਨਾਲ ਇੱਕ ਵਾਅਦਾ ਸੀ ਕਿ ਕੁਦਰਤੀ ਆਫਤਾਂ ਨਾਲ ਹੋਏ ਨੁਕਸਾਨ ਤੋਂ ਰਾਹਤ ਲਈ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ, ਖੇਤ ਮਜ਼ਦੂਰਾਂ ਨੂੰ ਵੀ ਫਸਲ ਦੇ ਬਰਬਾਦ ਹੋਣ ਤੱਕ 10,000 ਰੁਪਏ ਪ੍ਰਤੀ ਮਹੀਨਾ ਮੁਆਵਜ਼ਾ, 10,000 ਰੁਪਏ ਪ੍ਰਤੀ ਮਹੀਨਾ ਖੇਤ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ 2017 ਮੌਕੇ। ਅੱਜ ਕੁਦਰਤੀ ਆਫਤ ਆਈ ਹੈ ਤਾਂ ਖੇਤ ਮਜ਼ਦੂਰਾਂ ਦਾ ਨਾਂ ਵੀ ਜ਼ੁਬਾਨ ਤੇ ਨਹੀਂ, ਤੇ ਕਿਸਾਨਾਂ ਨੇ ਵੀ ਇਹ ਤਜਰਬਾ ਦੇਖਿਆ ਕਿ 2023 ਦੇ ਵਿੱਚ 20,000 ਛੱਡੋ, 6500 ਰੁਪਏ ਦੇ ਕਰੀਬ, ਕਿਸੇ ਨੂੰ 6800 ਰੁਪਏ ਦੇ ਕਰੀਬ ਜਿਹੜਾ ਉਹ ਪਰ ਏਕੜ ਆਇਆ ਤੇ 5 ਕਿੱਲਿਆਂ ਤੋਂ ਵੱਧ ਉਹ ਆਇਆ ਨਹੀਂ, ਤੇ ਉਹ ਵੀ ਕੇਂਦਰ ਦਾ ਮੁਆਵਜ਼ਾ ਸੀ, ਨਾ ਕਿ ਪੰਜਾਬ ਸਰਕਾਰ ਦਾ। ਇਹ ਜਿਹੜਾ ਕੁਦਰਤੀ ਆਫਤ ਨਾਲ। ਬਾਕੀ ਜਿਹੜੇ ਵਾਅਦੇ ਕਰਦਾ, ਉਸ ਸਮੇਂ ਜਿਹੜੀ ਸਰਕਾਰ ਸੀ ਉਹ ਅਕਾਲੀ ਦਲ ਦੀ ਸੀ। ਇਹਨਾਂ ਨੇ ਪਹਿਲੇ ਨੰਬਰ ਤੇ ਵਾਅਦਾ ਕੀਤਾ ਸੀ ਕਿ ਅਕਾਲੀ ਦਲ ਦੇ ਤੇ ਭਾਜਪਾ ਦੇ ਜਿਹੜੇ ਗੱਠਜੋੜ ਦੇ ਮੰਤਰੀ ਹੈ, ਜਿਨ੍ਹਾਂ ਨੇ ਕਿਸਾਨਾਂ ਦੀਆਂ ਸਕੀਮਾਂ ਦੇ ਵਿੱਚ ਧੋਖਾਧੜੀ ਕੀਤੀ ਹੈ, ਉਹਨਾਂ ਦੇ ਵਿੱਚ ਨਾਮ ਸੀ ਮੰਤਰੀ ਤੋਤਾ ਸਿੰਘ, ਆਦੇਸ਼ ਪ੍ਰਤਾਪ ਕੈਰੋਂ, ਬਿਕਰਮ ਸਿੰਘ ਮਜੀਠੀਆ, ਸਿਕੰਦਰ ਸਿੰਘ ਮਲੂਕਾ ਤੇ ਹੋਰ ਜਿਨ੍ਹਾਂ ਨੇ ਵੀ ਕੀਤਾ ਜੇਲ੍ਹ 'ਚ ਭੇਜਾਂਗੇ। ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਆ, ਉਹ ਹੈਗੇ ਆ ਜੀ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ। ਬਾਕੀ ਤੋਤਾ ਸਿੰਘ ਜਿਹੜੇ ਦੁਨੀਆ ਤੇ ਨਹੀਂ, ਆਦੇਸ਼ ਪ੍ਰਤਾਪ ਕੈਰੋਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਸਿਕੰਦਰ ਮਲੂਕਾ ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਤੇ ਬਾਕੀ ਜਿਹੜੇ ਕਾਂਗਰਸ ਦੇ ਮੌਕੇ ਦੇ ਮੰਤਰੀ ਹੈ, ਕਿਉਂਕਿ ਉਸ ਤੋਂ ਬਾਅਦ ਕਾਫੀ ਬਦਲ ਗਿਆ, ਉਹਨਾਂ 'ਚ ਵੀ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨਾਂ ਨੇ ਕਿਹਾ ਸੀ ਕਿ 2018 ਤੱਕ, ਚਲੋ ਮੰਨ ਲਓ ਕਿ ਉਹ ਸਰਕਾਰ ਨਹੀਂ ਆਈ, ਹੁਣ 2022 ਹੈ, 17 ਦਾ 18 ਤੇ 22 ਦਾ 23 ਦੇ ਵਿੱਚ ਹੋਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਹਰ ਕਿਸਾਨ ਦਾ 2018 ਤੱਕ ਦਾ, ਜੇ ਆ ਨਵੀਂ ਸਰਕਾਰ ਕਹਿ ਲਈਏ ਤਾਂ 2023 ਤੱਕ ਦਾ ਗਰੀਬ ਕਿਸਾਨਾਂ, ਕਿਸਾਨ ਮਜ਼ਦੂਰਾਂ, ਦਲਿਤ ਅਤੇ ਪਛੜੀ ਜਾਤੀਆਂ ਦੇ ਬੈਂਕ ਕਰਜ਼ੇ ਮੁਆਫ ਤੇ ਬਾਕੀ ਸਾਰੇ ਕਿਸਾਨਾਂ ਦੇ ਕਰਜ਼ਿਆਂ ਉੱਤੇ ਵਿਆਜ ਮੁਆਫ, ਠੀਕ ਹੈ। ਆੜ੍ਹਤੀਆਂ ਤੇ ਹੋਰਾਂ ਦੇ ਕਰਜ਼ੇ ਨੂੰ ਕਾਬੂ ਕਰਨ ਲਈ ਸਰ ਛੋਟੂ ਰਾਮ ਐਕਟ ਮੁੜ ਲਾਗੂ ਕਰਕੇ ਵਿਆਜ ਨੂੰ ਮੂਲ ਤੋਂ ਵੱਧ ਨਹੀਂ ਹੋਣ ਦਿੱਤਾ ਜਾਵੇਗਾ ਤੇ ਮੂਲ ਤੋਂ ਦੁੱਗਣਾ ਹੋਣ ਤੇ ਕਰਜ਼ਾ ਖਤਮ। ਸਵਾਮੀਨਾਥਨ ਰਿਪੋਰਟ ਨੂੰ 2020 ਤੱਕ ਲਾਗੂ ਕੀਤਾ ਜਾਵੇਗਾ, 17 ਤੋਂ 20 ਤੇ ਯਾਨੀ ਕਿ 22 ਤੋਂ 25 ਹੋਣ ਤੱਕ ਲਾਗੂ ਹੋ ਜਾਣੀ ਚਾਹੀਦੀ ਸੀ। ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ ਸੀ। ਫਸਲਾਂ, ਕਿਸਾਨਾਂ ਨੂੰ ਫਸਲ ਉੱਤੇ ਕੀਤੇ ਖਰਚ ਦਾ 50% ਵੱਧ ਮੁੱਲ।
ਕੁਦਰਤੀ ਆਫਤ ਵਾਲਾ ਤੁਹਾਨੂੰ ਦੱਸ ਦਿੱਤਾ ਹੈ। ਕਿਸਾਨ ਦੀ ਫਸਲ ਮੰਡੀ 'ਚ ਪਹੁੰਚਣ ਤੋਂ 24 ਘੰਟੇ ਅੰਦਰ ਖਰੀਦ ਯਕੀਨੀ, ਉਹ ਤੁਸੀਂ ਦੇਖ ਹੀ ਲਿਆ ਪਿਛਲੇ ਸਮੇਂ ਜੋ ਕਿਸਾਨਾਂ ਨਾਲ ਹੋਈ ਹੈ। ਕਿਸਾਨਾਂ ਨੂੰ 12 ਘੰਟੇ ਮੁਫਤ ਬਿਜਲੀ, ਬਿੱਲ ਨਹੀਂ ਲੱਗਣਗੇ। ਇਹ ਗੱਲ ਤੇ ਕਿਸਾਨ ਕਹਿ ਰਹੇ ਕਿ ਹੋਇਆ ਹੈ। ਇਹ ਗੱਲ ਜਿਵੇਂ ਅਸੀਂ ਵੀ ਕਿਹਾ ਕਿ ਦੋ ਗੱਲਾਂ ਵਿੱਚ ਹੋਈਆਂ। ਕਿਸਾਨ ਅਤੇ ਕਿਸਾਨ ਮਜ਼ਦੂਰਾਂ ਦੀਆਂ ਧੀਆਂ ਦੇ ਵਿਆਹ ਲਈ 51,000 ਰੁਪਏ ਕਿਸਾਨਾਂ ਦੇ ਲਈ ਮੈਨੂੰ ਲੱਗਦਾ ਨਹੀਂ ਕਿ ਕਿਸੇ ਕਿਸਾਨ ਨੂੰ ਮਿਲੇ ਹੋਣਗੇ, ਮਜ਼ਦੂਰਾਂ ਨੂੰ ਮਿਲਦੇ ਹੈ, ਪਰ ਉਹ ਸਕੀਮ ਪੁਰਾਣੀਆਂ ਸਰਕਾਰਾਂ ਮੌਕੇ ਦੀ ਹੈ। ਤੇ ਧੀ ਦੇ ਜਨਮ ਮੌਕੇ 21,000 ਰੁਪਈਆ, ਅੱਜ ਤੱਕ ਕੋਈ ਪੰਜਾਬ ਦਾ ਬੰਦਾ ਦੱਸ ਦੇਵੇ ਕਿ 2022 ਤੋਂ ਬਾਅਦ ਕਿਸੇ ਨੂੰ ਆਪਣੀ ਬੱਚੀ ਦੇ ਜਨਮ ਦਿਨ ਦੇ ਉੱਤੇ 21,000 ਰੁਪਏ ਦਾ ਸ਼ਗਨ ਮਿਲਿਆ ਹੋਵੇ। ਹਰ ਪਿੰਡ ਵਿੱਚ ਮੁਹੱਲਾ ਕਲੀਨਿਕ ਬਣਾਏ ਜਾਣਗੇ, ਸਰਕਾਰੀ ਹਸਪਤਾਲਾਂ 'ਚ ਦਵਾਈਆਂ, ਟੈਸਟ ਫ੍ਰੀ, ਮਿੱਥੇ ਗਏ ਪ੍ਰਾਈਵੇਟ ਹਸਪਤਾਲਾਂ 'ਚ 5 ਲੱਖ ਤੱਕ ਦਾ ਮੁਫਤ ਇਲਾਜ, ਉਹ 'ਚੋਂ ਸਭ ਨੂੰ ਪਤਾ ਕੇਂਦਰ ਸਰਕਾਰ ਦੇ ਰਹੀ ਹੈ। ਮੱਕੀ, ਬਾਸਮਤੀ ਅਤੇ ਦਾਲਾਂ ਤੇ MSP ਨੂੰ ਮੰਡੀ ਦੇ ਰੇਟ ਬਰਾਬਰ ਕਰਨ ਲਈ ਬਚਦੀ ਰਾਸ਼ੀ ਸਰਕਾਰ ਵੱਲੋਂ, ਉਹ ਸਭ ਨੇ ਦੇਖ ਲਿਆ ਕਿ ਜਿਹੜੀ ਮੱਕੀ ਤੇ ਬਾਸਮਤੀ ਤੇ ਜਿਹੜੀ ਜਾਂ ਮੂੰਗੀ ਤੇ ਕਿਹੜੀ ਜਿਹੜੀ ਉਹ ਮਿਲੀ ਹੈ। ਸਰਕਾਰੀ ਸੁਸਾਇਟੀਆਂ, ਸਹਿਕਾਰੀ ਸੁਸਾਇਟੀਆਂ ਵਿੱਚ ਸਿਆਸੀ ਦਖਲਅੰਦਾਜ਼ੀ ਤੋਂ ਮੁਕਤ। ਸਹਿਕਾਰੀ ਸੁਸਾਇਟੀਆਂ ਦੇ ਵਿੱਚ ਜਿਹੜੀ ਸਿਆਸੀ ਦਖਲਅੰਦਾਜ਼ੀ ਹੈ, ਉਹਦਾ ਵੀ ਹਾਲ ਤੁਸੀਂ ਦੇਖਿਆ ਕਿ ਧੱਕੇ ਨਾਲ ਪ੍ਰਧਾਨ ਥੋਪ ਦਿੱਤਾ ਜਾਂਦਾ ਹੈ, ਨਾ ਕਿਸੇ ਮੈਂਬਰ ਨੂੰ ਪੁੱਛਿਆ ਜਾਂਦਾ ਨਾ ਕੁਛ, ਧੱਕੇ ਨਾਲ ਪ੍ਰਧਾਨ ਬਣਾਏ ਜਾਂਦੇ। ਸਾਰੇ ਜਗ੍ਹਾ ਸਹਿਕਾਰੀ ਸੁਸਾਇਟੀਆਂ ਦੇ ਧੱਕੇ ਵੀ ਤੁਸੀਂ ਦੇਖੇ ਹੈ। ਜ਼ਮੀਨ ਨਾਲ ਸੰਬੰਧਿਤ ਸਾਰੇ ਮੁਕੱਦਮਿਆਂ ਦਾ ਫਾਸਟ ਟਰੈਕ ਕੋਰਟਾਂ ਰਾਹੀਂ 2 ਸਾਲਾਂ ਅੰਦਰ ਨਿਪਟਾਰਾ। ਕੋਈ ਪੰਜਾਬ ਦੇ ਵਿੱਚ ਫਾਸਟ ਟਰੈਕ ਕੋਰਟ ਬਣੀ ਹੋਵੇ ਸਰਕਾਰ ਆਉਣ ਤੋਂ ਬਾਅਦ ਤਾਂ ਦੱਸ ਸਕਦਾ ਹੈ। ਉਸ ਤੋਂ ਬਾਅਦ ਅਕਾਲੀ ਭਾਜਪਾ ਸਰਕਾਰ, ਹੁਣ ਤੁਸੀਂ ਨਾਲ ਕਾਂਗਰਸ ਵੀ ਲਾ ਲਓ, ਦੁਆਰਾ ਸਾਰੇ ਦਾਇਰ ਕੀਤੇ ਝੂਠੇ ਕੇਸ ਵਾਪਸ, ਕੋਈ ਇੱਕ ਵੀ ਕੇਸ ਵਾਪਸ ਲਿਆ ਹੋਵੇ। ਜ਼ਮੀਨਾਂ ਦੇ ਤਕਸੀਮ ਦੇ ਮਸਲੇ ਇੱਕ ਸਮੇਂ ਨਿਰਧਾਰਤ ਸਮੇਂ 'ਚ ਹੱਲ, ਉਹ ਵੀ ਤੁਸੀਂ ਦੱਸ ਸਕਦੇ ਹੋ। ਬੁਢਾਪਾ ਪੈਨਸ਼ਨ ਉਸ ਸਮੇਂ 500 ਸੀ, 2000 ਕੀਤੀ ਜਾਵੇਗੀ। ਕਾਂਗਰਸ ਨੇ 1500 ਕਰਤੀ ਸੀ ਤੇ ਅੱਜ ਵੀ 1500 ਹੈ। ਸਰਕਾਰ ਨੇ ਪਿਛਲੀ ਮੌਕੇ 2500 ਕਿਹਾ ਸੀ ਤੇ ਹਾਲੇ ਤੱਕ ਪੈਨਸ਼ਨ ਨਹੀਂ ਵਧਾਈ। 10 ਲੱਖ ਨਵੇਂ ਪਰਿਵਾਰਾਂ ਨੂੰ ਆਟਾ ਦਾਲ ਸਕੀਮ, ਪੁਰਾਣਿਆਂ ਦੇ ਕਾਰਡ ਵੀ ਕੱਟੇ ਗਏ ਆ, ਤੁਹਾਨੂੰ ਸਭ ਨੂੰ ਪਤਾ ਹੈ। ਵਿਆਜ ਮੁਕਤ ਕਰਜ਼ੇ, ਸਸਤੀ ਬਿਜਲੀ ਵਰਗੀਆਂ ਸਕੀਮਾਂ ਇਹ ਆ ਚੁੱਕੀਆਂ। 25,000 ਨਵੇਂ ਡੇਅਰੀ ਫਾਰਮ, ਕੋਈ ਇੱਕ ਵੀ ਡੇਅਰੀ ਫਾਰਮ ਇਹ ਸਰਕਾਰ ਦੀ ਮਦਦ ਨਾਲ ਖੁੱਲ੍ਹੇ ਹੋਣ, ਉਹ ਵੀ ਕੋਈ ਦੱਸ ਸਕਦਾ ਹੈ। ਬੇਜ਼ਮੀਨੇ ਮਜ਼ਦੂਰਾਂ ਨੂੰ ਆਪਣਾ ਕੰਮਕਾਜ ਕਰਨ ਲਈ 2 ਲੱਖ ਰੁਪਏ ਦਾ ਬੀਮਾ ਬਿਨਾਂ ਵਿਆਜ ਤੋਂ, ਤਾਂ ਉਹ ਸਾਰੀ ਲੋਨ ਬਿਨਾਂ ਵਿਆਜ ਤੋਂ। ਤਾਂ ਇਹਨਾਂ ਸਾਰੇ ਵਾਅਦਿਆਂ 'ਚ ਦੋ ਵਾਅਦੇ, ਬਿਜਲੀ ਵਾਲਾ ਵਾਅਦਾ ਉਹ ਪੂਰਾ ਹੋਇਆ ਤੇ 51,000 ਸਕੀਮ ਜਿਹੜੀ ਆ ਉਹ ਵੀ ਕਹਿੰਦੇ ਆ ਕਿ ਬੜਾ ਲੰਮਾ ਸਮਾਂ ਰੁਕੀ ਰਹੀ ਤੇ ਉਹ ਪਿਛਲੀਆਂ ਸਰਕਾਰਾਂ ਮੌਕੇ ਦੀ ਹੈ। ਸੋ ਜਿਹੜੇ ਜਿਹੜੇ ਵਾਅਦੇ ਅਰਵਿੰਦ ਕੇਜਰੀਵਾਲ ਨੇ ਕੀਤੇ ਸੀ, ਉਹਨਾਂ ਦੇ ਵਿੱਚੋਂ ਹੀ ਕੋਈ ਵਾਅਦਾ ਨਹੀਂ ਪੂਰਾ ਹੋਇਆ। 3.5 ਸਾਲ ਤੋਂ ਉੱਪਰ ਸਰਕਾਰ ਨੂੰ ਹੋ ਗਿਆ ਤੇ ਹੋਰ ਵਾਅਦੇ ਕੀ ਪੂਰੇ ਕਰਨਗੇ? ਆਹ ਅਰਵਿੰਦ ਕੇਜਰੀਵਾਲ ਦਾ ਇਕਰਾਰਨਾਮਾ ਉਹਨਾਂ ਨੂੰ ਜ਼ਰੂਰ ਪੜ੍ਹਾ ਦਿਓ ਤਾਂ ਕਿ ਉਹ ਇਹਨਾਂ ਵਾਅਦਿਆਂ ਨੂੰ ਪੂਰੇ ਕਰ ਦੇਣ।
ਦੋਸਤੋ, ਅੱਜ ਇੱਕ ਮੇਰੇ ਹੱਥ 'ਚ ਕਾਗਜ਼ ਲੱਗਿਆ ਹੈ ਜਿਹੜਾ ਕਿ 2017 ਦੀਆਂ ਚੋਣਾਂ ਮੌਕੇ ਦਾ ਹੈ ਤੇ ਉਹ ਅਰਵਿੰਦ ਕੇਜਰੀਵਾਲ ਦਾ। ਅਰਵਿੰਦ ਕੇਜਰੀਵਾਲ ਦਾ ਇਕਰਾਰਨਾਮਾ ਹੈ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਨਾਮ। ਮੈਨੀਫੈਸਟੋ ਦੇ ਰੂਪ 'ਚ ਹੈ, ਪਰ ਲਿਖਿਆ ਇਕਰਾਰਨਾਮਾ ਹੈ, ਜਿਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 4 ਸਾਲ ਹੋ ਗਏ ਆ, ਪਰ ਇਹਨਾਂ ਲਗਭਗ 16 ਗੱਲਾਂ ਦੇ ਵਿੱਚੋਂ 2 ਗੱਲਾਂ ਵੀ ਨੇਪਰੇ ਨਹੀਂ ਚੜ੍ਹੀਆਂ। ਬੇਸ਼ੱਕ ਇਹ ਕਹਦੇ ਆਮ ਆਦਮੀ ਪਾਰਟੀ ਕਿ 17 ਦਾ ਸੀ ਜੀ, 22 ਦੇ ਵਿੱਚ ਸਾਡੀਆਂ ਹੋਰ ਗੱਲਾਂ ਸੀ। 17 ਤੇ 22 ਕਿਸਾਨ ਤੇ ਮਜ਼ਦੂਰ ਤਾਂ ਉਹੀ ਹੈ, ਤੁਹਾਡੇ ਹੀ ਵਾਅਦੇ ਹੈ। ਮੈਂ ਵਾਅਦੇ ਚੇਤੇ ਕਰਾਉਣ ਲੱਗਿਆ ਕਿ ਜਿਹੜੇ ਇਹਨਾਂ ਨੇ ਕੀਤੇ ਸੀ, ਖਾਸ ਕਰਕੇ ਸਭ ਤੋਂ ਪਹਿਲਾ ਵਾਅਦਾ, ਹਾਲਾਂਕਿ ਉਹ 5 ਨੰਬਰ ਤੇ ਹੈ, ਪਰ ਮੈਂ ਉਹ ਯਾਦ ਕਰਾਉਣਾ ਕਿਉਂਕਿ ਇਸ ਸਮੇਂ ਸਭ ਤੋਂ ਵੱਧ ਚਰਚਾ ਉਸੇ ਦੀ ਹੈ। ਉਸ ਵਾਅਦਿਆਂ ਦੇ ਵਿੱਚ 15-16 ਵਾਅਦੇ ਕੀਤੇ ਸੀ ਤੇ ਜਿਨ੍ਹਾਂ ਦੇ ਵਿੱਚ ਖੇਤ ਮਜ਼ਦੂਰਾਂ ਤੇ ਕਿਸਾਨਾਂ ਨਾਲ ਇੱਕ ਵਾਅਦਾ ਸੀ ਕਿ ਕੁਦਰਤੀ ਆਫਤਾਂ ਨਾਲ ਹੋਏ ਨੁਕਸਾਨ ਤੋਂ ਰਾਹਤ ਲਈ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ, ਖੇਤ ਮਜ਼ਦੂਰਾਂ ਨੂੰ ਵੀ ਫਸਲ ਦੇ ਬਰਬਾਦ ਹੋਣ ਤੱਕ 10,000 ਰੁਪਏ ਪ੍ਰਤੀ ਮਹੀਨਾ ਮੁਆਵਜ਼ਾ, 10,000 ਰੁਪਏ ਪ੍ਰਤੀ ਮਹੀਨਾ ਖੇਤ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ 2017 ਮੌਕੇ। ਅੱਜ ਕੁਦਰਤੀ ਆਫਤ ਆਈ ਹੈ ਤਾਂ ਖੇਤ ਮਜ਼ਦੂਰਾਂ ਦਾ ਨਾਂ ਵੀ ਜ਼ੁਬਾਨ ਤੇ ਨਹੀਂ, ਤੇ ਕਿਸਾਨਾਂ ਨੇ ਵੀ ਇਹ ਤਜਰਬਾ ਦੇਖਿਆ ਕਿ 2023 ਦੇ ਵਿੱਚ 20,000 ਛੱਡੋ, 6500 ਰੁਪਏ ਦੇ ਕਰੀਬ, ਕਿਸੇ ਨੂੰ 6800 ਰੁਪਏ ਦੇ ਕਰੀਬ ਜਿਹੜਾ ਉਹ ਪਰ ਏਕੜ ਆਇਆ ਤੇ 5 ਕਿੱਲਿਆਂ ਤੋਂ ਵੱਧ ਉਹ ਆਇਆ ਨਹੀਂ, ਤੇ ਉਹ ਵੀ ਕੇਂਦਰ ਦਾ ਮੁਆਵਜ਼ਾ ਸੀ, ਨਾ ਕਿ ਪੰਜਾਬ ਸਰਕਾਰ ਦਾ। ਇਹ ਜਿਹੜਾ ਕੁਦਰਤੀ ਆਫਤ ਨਾਲ। ਬਾਕੀ ਜਿਹੜੇ ਵਾਅਦੇ ਕਰਦਾ, ਉਸ ਸਮੇਂ ਜਿਹੜੀ ਸਰਕਾਰ ਸੀ ਉਹ ਅਕਾਲੀ ਦਲ ਦੀ ਸੀ। ਇਹਨਾਂ ਨੇ ਪਹਿਲੇ ਨੰਬਰ ਤੇ ਵਾਅਦਾ ਕੀਤਾ ਸੀ ਕਿ ਅਕਾਲੀ ਦਲ ਦੇ ਤੇ ਭਾਜਪਾ ਦੇ ਜਿਹੜੇ ਗੱਠਜੋੜ ਦੇ ਮੰਤਰੀ ਹੈ, ਜਿਨ੍ਹਾਂ ਨੇ ਕਿਸਾਨਾਂ ਦੀਆਂ ਸਕੀਮਾਂ ਦੇ ਵਿੱਚ ਧੋਖਾਧੜੀ ਕੀਤੀ ਹੈ, ਉਹਨਾਂ ਦੇ ਵਿੱਚ ਨਾਮ ਸੀ ਮੰਤਰੀ ਤੋਤਾ ਸਿੰਘ, ਆਦੇਸ਼ ਪ੍ਰਤਾਪ ਕੈਰੋਂ, ਬਿਕਰਮ ਸਿੰਘ ਮਜੀਠੀਆ, ਸਿਕੰਦਰ ਸਿੰਘ ਮਲੂਕਾ ਤੇ ਹੋਰ ਜਿਨ੍ਹਾਂ ਨੇ ਵੀ ਕੀਤਾ ਜੇਲ੍ਹ 'ਚ ਭੇਜਾਂਗੇ। ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਆ, ਉਹ ਹੈਗੇ ਆ ਜੀ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ। ਬਾਕੀ ਤੋਤਾ ਸਿੰਘ ਜਿਹੜੇ ਦੁਨੀਆ ਤੇ ਨਹੀਂ, ਆਦੇਸ਼ ਪ੍ਰਤਾਪ ਕੈਰੋਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਸਿਕੰਦਰ ਮਲੂਕਾ ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਤੇ ਬਾਕੀ ਜਿਹੜੇ ਕਾਂਗਰਸ ਦੇ ਮੌਕੇ ਦੇ ਮੰਤਰੀ ਹੈ, ਕਿਉਂਕਿ ਉਸ ਤੋਂ ਬਾਅਦ ਕਾਫੀ ਬਦਲ ਗਿਆ, ਉਹਨਾਂ 'ਚ ਵੀ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨਾਂ ਨੇ ਕਿਹਾ ਸੀ ਕਿ 2018 ਤੱਕ, ਚਲੋ ਮੰਨ ਲਓ ਕਿ ਉਹ ਸਰਕਾਰ ਨਹੀਂ ਆਈ, ਹੁਣ 2022 ਹੈ, 17 ਦਾ 18 ਤੇ 22 ਦਾ 23 ਦੇ ਵਿੱਚ ਹੋਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਹਰ ਕਿਸਾਨ ਦਾ 2018 ਤੱਕ ਦਾ, ਜੇ ਆ ਨਵੀਂ ਸਰਕਾਰ ਕਹਿ ਲਈਏ ਤਾਂ 2023 ਤੱਕ ਦਾ ਗਰੀਬ ਕਿਸਾਨਾਂ, ਕਿਸਾਨ ਮਜ਼ਦੂਰਾਂ, ਦਲਿਤ ਅਤੇ ਪਛੜੀ ਜਾਤੀਆਂ ਦੇ ਬੈਂਕ ਕਰਜ਼ੇ ਮੁਆਫ ਤੇ ਬਾਕੀ ਸਾਰੇ ਕਿਸਾਨਾਂ ਦੇ ਕਰਜ਼ਿਆਂ ਉੱਤੇ ਵਿਆਜ ਮੁਆਫ, ਠੀਕ ਹੈ। ਆੜ੍ਹਤੀਆਂ ਤੇ ਹੋਰਾਂ ਦੇ ਕਰਜ਼ੇ ਨੂੰ ਕਾਬੂ ਕਰਨ ਲਈ ਸਰ ਛੋਟੂ ਰਾਮ ਐਕਟ ਮੁੜ ਲਾਗੂ ਕਰਕੇ ਵਿਆਜ ਨੂੰ ਮੂਲ ਤੋਂ ਵੱਧ ਨਹੀਂ ਹੋਣ ਦਿੱਤਾ ਜਾਵੇਗਾ ਤੇ ਮੂਲ ਤੋਂ ਦੁੱਗਣਾ ਹੋਣ ਤੇ ਕਰਜ਼ਾ ਖਤਮ। ਸਵਾਮੀਨਾਥਨ ਰਿਪੋਰਟ ਨੂੰ 2020 ਤੱਕ ਲਾਗੂ ਕੀਤਾ ਜਾਵੇਗਾ, 17 ਤੋਂ 20 ਤੇ ਯਾਨੀ ਕਿ 22 ਤੋਂ 25 ਹੋਣ ਤੱਕ ਲਾਗੂ ਹੋ ਜਾਣੀ ਚਾਹੀਦੀ ਸੀ। ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ ਸੀ। ਫਸਲਾਂ, ਕਿਸਾਨਾਂ ਨੂੰ ਫਸਲ ਉੱਤੇ ਕੀਤੇ ਖਰਚ ਦਾ 50% ਵੱਧ ਮੁੱਲ। ਕੁਦਰਤੀ ਆਫਤ ਵਾਲਾ ਤੁਹਾਨੂੰ ਦੱਸ ਦਿੱਤਾ ਹੈ। ਕਿਸਾਨ ਦੀ ਫਸਲ ਮੰਡੀ 'ਚ ਪਹੁੰਚਣ ਤੋਂ 24 ਘੰਟਿਆਂ ਅੰਦਰ ਖਰੀਦ ਯਕੀਨੀ, ਉਹ ਤੁਸੀਂ ਦੇਖ ਹੀ ਲਿਆ ਪਿਛਲੇ ਸਮੇਂ ਜੋ ਕਿਸਾਨਾਂ ਨਾਲ ਹੋਈ ਹੈ।
ਕਿਸਾਨਾਂ ਨੂੰ 12 ਘੰਟੇ ਮੁਫਤ ਬਿਜਲੀ, ਬਿੱਲ ਨਹੀਂ ਲੱਗਣਗੇ। ਇਹ ਗੱਲ ਤੇ ਕਿਸਾਨ ਕਹਿ ਰਹੇ ਕਿ ਹੋਇਆ ਹੈ। ਇਹ ਗੱਲ ਜਿਵੇਂ ਅਸੀਂ ਵੀ ਕਿਹਾ ਕਿ ਦੋ ਗੱਲਾਂ ਵਿੱਚ ਹੋਈਆਂ। ਕਿਸਾਨ ਅਤੇ ਕਿਸਾਨ ਮਜ਼ਦੂਰਾਂ ਦੀਆਂ ਧੀਆਂ ਦੇ ਵਿਆਹ ਲਈ 51,000 ਰੁਪਏ ਕਿਸਾਨਾਂ ਦੇ ਲਈ ਮੈਨੂੰ ਲੱਗਦਾ ਨਹੀਂ ਕਿ ਕਿਸੇ ਕਿਸਾਨ ਨੂੰ ਮਿਲੇ ਹੋਣਗੇ, ਮਜ਼ਦੂਰਾਂ ਨੂੰ ਮਿਲਦੇ ਹੈ, ਪਰ ਉਹ ਸਕੀਮ ਪੁਰਾਣੀਆਂ ਸਰਕਾਰਾਂ ਮੌਕੇ ਦੀ ਹੈ। ਤੇ ਧੀ ਦੇ ਜਨਮ ਮੌਕੇ 21,000 ਰੁਪਈਆ, ਅੱਜ ਤੱਕ ਕੋਈ ਪੰਜਾਬ ਦਾ ਬੰਦਾ ਦੱਸ ਦੇਵੇ ਕਿ 2022 ਤੋਂ ਬਾਅਦ ਕਿਸੇ ਨੂੰ ਆਪਣੀ ਬੱਚੀ ਦੇ ਜਨਮ ਦਿਨ ਦੇ ਉੱਤੇ 21,000 ਰੁਪਏ ਦਾ ਸ਼ਗਨ ਮਿਲਿਆ ਹੋਵੇ। ਹਰ ਪਿੰਡ ਵਿੱਚ ਮੁਹੱਲਾ ਕਲੀਨਿਕ ਬਣਾਏ ਜਾਣਗੇ, ਸਰਕਾਰੀ ਹਸਪਤਾਲਾਂ 'ਚ ਦਵਾਈਆਂ, ਟੈਸਟ ਫ੍ਰੀ, ਮਿੱਥੇ ਗਏ ਪ੍ਰਾਈਵੇਟ ਹਸਪਤਾਲਾਂ 'ਚ 5 ਲੱਖ ਤੱਕ ਦਾ ਮੁਫਤ ਇਲਾਜ, ਉਹ 'ਚੋਂ ਸਭ ਨੂੰ ਪਤਾ ਕੇਂਦਰ ਸਰਕਾਰ ਦੇ ਰਹੀ ਹੈ। ਮੱਕੀ, ਬਾਸਮਤੀ ਅਤੇ ਦਾਲਾਂ ਤੇ MSP ਨੂੰ ਮੰਡੀ ਦੇ ਰੇਟ ਬਰਾਬਰ ਕਰਨ ਲਈ ਬਚਦੀ ਰਾਸ਼ੀ ਸਰਕਾਰ ਵੱਲੋਂ, ਉਹ ਸਭ ਨੇ ਦੇਖ ਲਿਆ ਕਿ ਜਿਹੜੀ ਮੱਕੀ ਤੇ ਬਾਸਮਤੀ ਤੇ ਜਿਹੜੀ ਜਾਂ ਮੂੰਗੀ ਤੇ ਕਿਹੜੀ ਜਿਹੜੀ ਉਹ ਮਿਲੀ ਹੈ। ਸਰਕਾਰੀ ਸੁਸਾਇਟੀਆਂ, ਸਹਿਕਾਰੀ ਸੁਸਾਇਟੀਆਂ ਵਿੱਚ ਸਿਆਸੀ ਦਖਲਅੰਦਾਜ਼ੀ ਤੋਂ ਮੁਕਤ। ਸਹਿਕਾਰੀ ਸੁਸਾਇਟੀਆਂ ਦੇ ਵਿੱਚ ਜਿਹੜੀ ਸਿਆਸੀ ਦਖਲਅੰਦਾਜ਼ੀ ਹੈ, ਉਹਦਾ ਵੀ ਹਾਲ ਤੁਸੀਂ ਦੇਖਿਆ ਕਿ ਧੱਕੇ ਨਾਲ ਪ੍ਰਧਾਨ ਥੋਪ ਦਿੱਤਾ ਜਾਂਦਾ ਹੈ, ਨਾ ਕਿਸੇ ਮੈਂਬਰ ਨੂੰ ਪੁੱਛਿਆ ਜਾਂਦਾ, ਨਾ ਕੁਛ, ਧੱਕੇ ਨਾਲ ਪ੍ਰਧਾਨ ਬਣਾਏ ਜਾਂਦੇ। ਸਾਰੇ ਜਗ੍ਹਾ ਸਹਿਕਾਰੀ ਸੁਸਾਇਟੀਆਂ ਦੇ ਧੱਕੇ ਵੀ ਤੁਸੀਂ ਦੇਖੇ ਹੈ। ਜ਼ਮੀਨ ਨਾਲ ਸੰਬੰਧਿਤ ਸਾਰੇ ਮੁਕੱਦਮਿਆਂ ਦਾ ਫਾਸਟ ਟਰੈਕ ਕੋਰਟਾਂ ਰਾਹੀਂ 2 ਸਾਲਾਂ ਅੰਦਰ ਨਿਪਟਾਰਾ। ਕੋਈ ਪੰਜਾਬ ਦੇ ਵਿੱਚ ਫਾਸਟ ਟਰੈਕ ਕੋਰਟ ਬਣੀ ਹੋਵੇ ਸਰਕਾਰ ਆਉਣ ਤੋਂ ਬਾਅਦ ਤਾਂ ਦੱਸ ਸਕਦਾ ਹੈ। ਉਸ ਤੋਂ ਬਾਅਦ ਅਕਾਲੀ ਭਾਜਪਾ ਸਰਕਾਰ, ਹੁਣ ਤੁਸੀਂ ਨਾਲ ਕਾਂਗਰਸ ਵੀ ਲਾ ਲਓ, ਦੁਆਰਾ ਸਾਰੇ ਦਾਇਰ ਕੀਤੇ ਝੂਠੇ ਕੇਸ ਵਾਪਸ, ਕੋਈ ਇੱਕ ਵੀ ਕੇਸ ਵਾਪਸ ਲਿਆ ਹੋਵੇ। ਜ਼ਮੀਨਾਂ ਦੇ ਤਕਸੀਮ ਦੇ ਮਸਲੇ ਇੱਕ ਸਮੇਂ ਨਿਰਧਾਰਤ ਸਮੇਂ 'ਚ ਹੱਲ, ਉਹ ਵੀ ਤੁਸੀਂ ਦੱਸ ਸਕਦੇ ਹੋ। ਬੁਢਾਪਾ ਪੈਨਸ਼ਨ ਉਸ ਸਮੇਂ 500 ਸੀ, 2000 ਕੀਤੀ ਜਾਵੇਗੀ। ਕਾਂਗਰਸ ਨੇ 1500 ਕਰਤੀ ਸੀ ਤੇ ਅੱਜ ਵੀ 1500 ਹੈ। ਸਰਕਾਰ ਨੇ ਪਿਛਲੀ ਮੌਕੇ 2500 ਕਿਹਾ ਸੀ ਤੇ ਹਾਲੇ ਤੱਕ ਪੈਨਸ਼ਨ ਨਹੀਂ ਵਧਾਈ। 10 ਲੱਖ ਨਵੇਂ ਪਰਿਵਾਰਾਂ ਨੂੰ ਆਟਾ ਦਾਲ ਸਕੀਮ, ਪੁਰਾਣਿਆਂ ਦੇ ਕਾਰਡ ਵੀ ਕੱਟੇ ਗਏ ਆ, ਤੁਹਾਨੂੰ ਸਭ ਨੂੰ ਪਤਾ ਹੈ। ਵਿਆਜ ਮੁਕਤ ਕਰਜ਼ੇ, ਸਸਤੀ ਬਿਜਲੀ ਵਰਗੀਆਂ ਸਕੀਮਾਂ ਇਹ ਆ ਚੁੱਕੀਆਂ। 25,000 ਨਵੇਂ ਡੇਅਰੀ ਫਾਰਮ, ਕੋਈ ਇੱਕ ਵੀ ਡੇਅਰੀ ਫਾਰਮ ਇਹ ਸਰਕਾਰ ਦੀ ਮਦਦ ਨਾਲ ਖੁੱਲ੍ਹੇ ਹੋਣ, ਉਹ ਵੀ ਕੋਈ ਦੱਸ ਸਕਦਾ ਹੈ। ਬੇਜ਼ਮੀਨੇ ਮਜ਼ਦੂਰਾਂ ਨੂੰ ਆਪਣਾ ਕੰਮਕਾਜ ਕਰਨ ਲਈ 2 ਲੱਖ ਰੁਪਏ ਦਾ ਬੀਮਾ ਬਿਨਾਂ ਵਿਆਜ ਤੋਂ, ਤਾਂ ਉਹ ਸਾਰੀ ਲੋਨ ਬਿਨਾਂ ਵਿਆਜ ਤੋਂ। ਤਾਂ ਇਹਨਾਂ ਸਾਰੇ ਵਾਅਦਿਆਂ 'ਚ ਦੋ ਵਾਅਦੇ, ਬਿਜਲੀ ਵਾਲਾ ਵਾਅਦਾ ਉਹ ਪੂਰਾ ਹੋਇਆ ਤੇ 51,000 ਸਕੀਮ ਜਿਹੜੀ ਆ ਉਹ ਵੀ ਕਹਿੰਦੇ ਆ ਕਿ ਬੜਾ ਲੰਮਾ ਸਮਾਂ ਰੁਕੀ ਰਹੀ ਤੇ ਉਹ ਪਿਛਲੀਆਂ ਸਰਕਾਰਾਂ ਮੌਕੇ ਦੀ ਹੈ। ਸੋ ਜਿਹੜੇ ਜਿਹੜੇ ਵਾਅਦੇ ਅਰਵਿੰਦ ਕੇਜਰੀਵਾਲ ਨੇ ਕੀਤੇ ਸੀ, ਉਹਨਾਂ ਦੇ ਵਿੱਚੋਂ ਹੀ ਕੋਈ ਵਾਅਦਾ ਨਹੀਂ ਪੂਰਾ ਹੋਇਆ। 3.5 ਸਾਲ ਤੋਂ ਉੱਪਰ ਸਰਕਾਰ ਨੂੰ ਹੋ ਗਿਆ ਤੇ ਹੋਰ ਵਾਅਦੇ ਕੀ ਪੂਰੇ ਕਰਨਗੇ? ਆਹ ਅਰਵਿੰਦ ਕੇਜਰੀਵਾਲ ਦਾ ਇਕਰਾਰਨਾਮਾ ਉਹਨਾਂ ਨੂੰ ਜ਼ਰੂਰ ਪੜ੍ਹਾ ਦਿਓ ਤਾਂ ਕਿ ਉਹ ਇਹਨਾਂ ਵਾਅਦਿਆਂ ਨੂੰ ਪੂਰੇ ਕਰ ਦੇਣ।